ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ 9। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਰਿਕੁਐਸਟ ਹੋਰ ਆ, ਅਗਰ ਤੁਹਾਨੂੰ ਕੁਕਿੰਗ ਦੇ ਵਿੱਚ ਵੀ ਇੰਟਰਸਟ ਆ ਤਾਂ ਆਪਣਾ ਇੱਕ ਚੈਨਲ ਹੋਰ ਆ ਕੁਕਿੰਗ ਦਾ, sangrur cooking channel ਦਾ ਨਾਮ ਹੈ, ਉਹਦਾ ਲਿੰਕ ਤੁਹਾਨੂੰ ਇਸੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਮਿਲ ਜੂਗਾ। ਸੋ ਪਲੀਜ਼ ਉਸ ਚੈਨਲ ਨੂੰ ਵੀ ਜਾ ਕੇ ਸਬਸਕ੍ਰਾਈਬ ਜ਼ਰੂਰ ਕਰਨਾ, ਉਸ ਚੈਨਲ ਨੂੰ ਵੀ ਉਵੇਂ ਸਪੋਰਟ ਕਰਨਾ ਜਿਵੇਂ ਤੁਸੀਂ ਇਸ ਚੈਨਲ ਨੂੰ ਕਰ ਰਹੇ ਹੋ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਜਿਹੜੀ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਜੀ ਬਹੁਤ ਵਧੀਆ, ਬਹੁਤ ਸੋਹਣੀ ਆ। ਅੱਜ ਜਿਹੜੀ ਮੈਂ ਚੀਜ਼ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੀ ਹਾਂ, ਅਗਰ ਤੁਸੀਂ ਸੇਮ ਉਵੇਂ ਫੋਲੋ ਕਰ ਲਿਆ ਨਾ ਉਸ ਚੀਜ਼ ਨੂੰ, ਸੇਮ ਉਵੇਂ ਕਰਨਾ ਸ਼ੁਰੂ ਕਰ ਦਿੱਤਾ, ਤਾਂ ਮੈਂ ਇਸ ਚੀਜ਼ ਦੀ ਗਰੰਟੀ ਦਿੰਦੀ ਹਾਂ ਤੁਹਾਨੂੰ ਕਿ ਇੱਕ ਮਹੀਨੇ ਦੇ ਅੰਦਰ ਅੰਦਰ ਤੁਹਾਨੂੰ ਆਪਣੀ ਜ਼ਿੰਦਗੀ ਬਦਲਣੀ ਸ਼ੁਰੂ ਹੋ ਜੂਗੀ। ਤੁਹਾਨੂੰ ਆਪ ਮਹਿਸੂਸ ਹੋਊਗਾ, ਤੁਸੀਂ ਆਪ ਦੇਖੋਗੇ ਕਿ ਇੱਕ ਮਹੀਨਾ ਪਹਿਲਾਂ ਅਸੀਂ ਕੀ ਸੀ ਤੇ ਇੱਕ ਮਹੀਨੇ ਬਾਅਦ ਅਸੀਂ ਕੀ ਬਣ ਗਏ ਹਾਂ, ਸਾਡੇ ਅੰਦਰ ਕੀ ਬਦਲਾਅ ਆ ਰਿਹਾ, ਕੀ ਤੁਸੀਂ ਮਹਿਸੂਸ ਕਰੋਗੇ, ਤੁਸੀਂ ਆਪ ਕਮੈਂਟ ਕਰਕੇ ਦੱਸੋਗੇ। ਪਰ ਉਵੇਂ ਫੋਲੋ ਕਰਨਾ ਜਿਵੇਂ ਤੁਹਾਨੂੰ ਮੈਂ ਦੱਸੂਗੀ। ਜਿਹੜੀ ਚੀਜ਼ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਜੀ, ਉਹ ਮੈਂ ਖੁਦ ਆਪਦੀ ਜ਼ਿੰਦਗੀ ਦੇ ਵਿੱਚ ਕਰ ਰਹੀ ਹਾਂ। ਪਹਿਲਾਂ ਮੈਂ ਵੀ ਬਹੁਤ ਜ਼ਿਆਦਾ negative ਸੀ, ਮਤਲਬ ਮੈਨੂੰ ਐਂ ਲੱਗਦਾ ਸੀ ਵੀ ਜ਼ਿੰਦਗੀ ਖਤਮ ਹੋ ਗਈ ਆ, ਜੀਣ ਦੀ ਆਸ ਛੱਡਤੀ ਸੀ। ਮੈਂ ਪਹਿਲਾਂ ਵੀ ਕਈ ਵਾਰੀ ਵੀਡੀਓ ਦੇ ਵਿੱਚ ਇਹ ਸ਼ੇਅਰ ਕੀਤਾ ਕਿ ਮੈਂ ਕਈ ਕਈ ਦਿਨ ਨਹਾਉਣਾ ਨਾ, ਕਈ ਕਈ ਦਿਨ ਮੈਂ ਸਿਰ ਵੀ ਨਹੀਂ ਸੀ ਵਾਹੁੰਦੀ, ਇੰਨੀ ਜ਼ਿਆਦਾ negative ਹੋ ਚੁੱਕੀ ਸੀ ਮੈਂ। ਉਸ ਤੋਂ ਬਾਅਦ ਮੈਂ ਦੋ ਚੀਜ਼ਾਂ ਕੀਤੀਆਂ। ਇੱਕ ਚੀਜ਼ ਤਾਂ ਮੈਂ ਤੁਹਾਡੇ ਨਾਲ ਸ਼ੇਅਰ ਕੀਤੀ ਹੋਈ ਹੈ gurbani ਦੀ, ਇੱਕ ਹੋਰ ਚੀਜ਼ ਹੈ ਜਿਹੜੀ ਉਹਦੇ ਨਾਲ ਮੈਂ ਸਟਾਰਟ ਕੀਤੀ ਸੀ, ਉਹ ਵੀ ਮੈਂ ਤੁਹਾਡੇ ਨਾਲ ਅੱਜ ਸ਼ੇਅਰ ਕਰਨ ਜਾ ਰਹੀ ਹਾਂ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਕਿਸੇ ਹੋਰ ਦਾ ਵੀ ਭਲਾ ਹੋ ਸਕੇ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਸਭ ਤੋਂ ਪਹਿਲਾਂ ਗੱਲ ਕਰਾਂਗੇ ਇਸ ਵੀਡੀਓ ਨੂੰ ਬਣਾਉਣ ਦਾ ਕਾਰਨ। ਇਸ ਵੀਡੀਓ ਨੂੰ ਬਣਾਉਣ ਦਾ ਕਾਰਨ ਵੀ ਸੇਮ ਹੈ, ਕਿਉਂਕਿ ਮੈਨੂੰ ਕਾਫੀ ਵਾਰ ਕਮੈਂਟ ਆਏ ਨੇ ਇੱਦਾਂ ਦੇ ਕਿ ਦੀਦੀ ਸਾਡੇ ਅੰਦਰ ਨਾ ਵੀ negative, ਕੱਲ੍ਹ ਵੀ ਮੈਨੂੰ ਇੱਕ ਕਮੈਂਟ ਆਇਆ ਕਿ ਦੀਦੀ ਇੰਨੀ ਜ਼ਿਆਦਾ ਨੈਗੇਟਿਵਿਟੀ ਆ ਚੁੱਕੀ ਹੈ ਅੰਦਰ, ਵੀ ਐਂ ਲੱਗਦਾ ਵੀ ਬਸ ਆਪਣੇ ਆਪ ਨੂੰ ਖਤਮ ਕਰ ਲਈਏ। ਕਾਫੀ ਮੈਨੂੰ ਹੋਰ ਇੱਦਾਂ ਦੇ ਕਮੈਂਟ ਆਏ। ਅੱਜ ਸਵੇਰੇ ਵੀ ਮੈਨੂੰ ਇੰਸਟਾਗ੍ਰਾਮ 'ਤੇ ਇੱਕ ਕਮੈਂਟ ਆਇਆ ਵੀ ਦੀਦੀ ਬਹੁਤ ਜ਼ਿਆਦਾ ਨਾ ਸੋਚ ਜਿਹੜੀ ਆ ਉਹ ਗਲਤ ਹੋ ਰਹੀ ਹੈ, ਵੀ ਮਤਲਬ ਕਿ positive ਨਹੀਂ ਹੈ, negative ਹੀ ਹੋਈ ਜਾ ਰਹੀ ਆ। ਸੋ ਉਹਨਾਂ ਨਾਲ ਵੀ ਮੈਂ ਹਾਲੇ ਗੱਲ ਕਰਨੀ ਆ ਇਹ ਵੀਡੀਓ ਨੂੰ ਕੰਪਲੀਟ ਕਰਨ ਤੋਂ ਬਾਅਦ। ਸੋ ਮੈਨੂੰ ਲੱਗਿਆ ਕਿ ਅੱਜ ਦੇ ਟਾਈਮ ਦੀ ਮੇਨ ਜਿਹੜੀ ਪ੍ਰੋਬਲਮ ਹੋ ਰਹੀ ਆ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਦੌੜ ਭੱਜ ਇੰਨੀ ਜ਼ਿਆਦਾ ਗੀ, ਹਰ ਇੱਕ ਬੰਦਾ ਕਾਮਯਾਬ ਹੋਣਾ ਚਾਹੁੰਦਾ ਗਾ, ਹਰ ਇੱਕ ਬੰਦੇ ਨੂੰ ਆਪਦੇ ਬੱਚਿਆਂ ਦੇ ਫਿਊਚਰ ਦਾ ਫਿਕਰ ਹੈ, ਆਪਣੇ ਫਿਊਚਰ ਦਾ ਫਿਕਰ ਹੈ। ਸੋ ਤਾਂ ਕਰਕੇ ਇਹ ਜਿਹੜੀ ਪ੍ਰੋਬਲਮ ਆ ਇਹ ਇੱਕ ਆਮ ਜਿਹੀ ਬਣ ਗਈ ਆ। ਸੋ ਤਾਂ ਕਰਕੇ ਆਪਾਂ ਅੱਜ ਇਹ ਵੀਡੀਓ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਤਾਂ ਕਿ ਜਿਹੜੇ ਮੇਰੀ ਜ਼ਿੰਦਗੀ ਦਾ ਆਪਦਾ ਐਕਸਪੀਰੀਅੰਸ ਹੈ ਮੈਂ ਤੁਹਾਡੇ ਨਾਲ ਸ਼ੇਅਰ ਕਰ ਸਕਾਂ।
ਵੀਡੀਓ ਨੂੰ ਅੱਗੇ ਕੰਟੀਨਿਊ ਕਰਨ ਤੋਂ ਪਹਿਲਾਂ ਇੱਕ ਚੀਜ਼ ਹੋਰ ਜੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਦਿਲੋਂ। ਤੁਹਾਡੇ ਸਾਰਿਆਂ ਦੇ ਸਹਿਯੋਗ, ਪਰਮਾਤਮਾ ਦੀ ਕਿਰਪਾ ਸਦਕਾ, ਤੁਹਾਡੇ ਸਾਰਿਆਂ ਦੇ ਪਿਆਰ ਦੇ ਸਦਕਾ ਜਿਹੜਾ ਆਪਣਾ ਇਹ ਚੈਨਲ ਹੈ ਤੇ 30K ਯਾਨੀ ਕਿ ਜਿਹੜੇ ਸਬਸਕ੍ਰਾਈਬਰ ਨੇ ਉਹ ਕੰਪਲੀਟ ਹੋ ਗਏ ਨੇ। ਤੁਹਾਡਾ ਇੱਕ ਵਾਰੀ ਫਿਰ ਬਹੁਤ ਬਹੁਤ ਧੰਨਵਾਦ, ਤੁਸੀਂ ਇੰਨਾ ਸਪੋਰਟ ਕਰ ਰਹੇ ਹੋ, ਇੰਨਾ ਪਿਆਰ ਕਰ ਰਹੇ ਹੋ। ਤੇ ਨਾਲ ਹੀ ਤੁਹਾਡਾ ਇੱਕ ਹੋਰ ਧੰਨਵਾਦ ਹੈ ਜੀ, ਜਿਹੜਾ ਆਪਣਾ ਦੂਸਰਾ ਚੈਨਲ ਹੈ ਕੁਕਿੰਗ ਦਾ, ਉਹਦੇ ਉੱਤੇ ਵੀ 1000 ਸਬਸਕ੍ਰਾਈਬਰ ਜਿਹੜੇ ਪੂਰੇ ਹੋ ਗਏ ਨੇ, ਉਹਦੇ ਲਈ ਵੀ ਤੁਹਾਡਾ ਬਹੁਤ ਬਹੁਤ ਧੰਨਵਾਦ। ਪਰਮਾਤਮਾ ਦੀ ਕਿਰਪਾ, ਤੁਹਾਡੇ ਸਾਰਿਆਂ ਦੇ ਪਿਆਰ ਸਦਕਾ ਇਹ ਚੀਜ਼ ਹੋ ਪਾਈ ਆ। ਹਾਂਜੀ, ਚਲੋ ਜੀ, ਹੁਣ ਆਪਾਂ ਕਰਦੇ ਹਾਂ ਵੀਡੀਓ ਨੂੰ ਅੱਗੇ ਕੰਟੀਨਿਊ। ਸਭ ਤੋਂ ਪਹਿਲਾਂ ਤਾਂ ਦੇਖੋ ਜੀ, ਮੈਂ ਪਹਿਲਾਂ ਵੀ ਕਾਫੀ ਵਾਰ ਵੀਡੀਓ ਦੇ ਵਿੱਚ ਸ਼ੇਅਰ ਕੀਤਾ, ਪਹਿਲੀ ਚੀਜ਼ ਤਾਂ ਤੁਸੀਂ ਇਹੀ ਕਰਨੀ ਆ ਵੀ ਤੁਸੀਂ gurbani ਜਪਣੀ ਆ। ਹੁਣ ਤੁਸੀਂ ਕਈ ਵਾਰੀ ਨਾ ਕਮੈਂਟ ਆਉਂਦੇ ਵੀ ਜੀ ਦੀਦੀ gurbani ਦੇ ਵਿੱਚ ਸਾਡਾ ਮਨ ਨਹੀਂ ਜੁੜ ਰਿਹਾ ਜਾਂ gurbani ਦੇ ਉੱਤੇ ਸਾਡਾ ਵਿਸ਼ਵਾਸ ਬਣ ਨਹੀਂ ਪਾ ਰਿਹਾ। ਤੁਸੀਂ ਉਹਦੇ ਲਈ ਕੀ ਚੀਜ਼ ਕਰਨੀ ਆ? ਸਭ ਤੋਂ ਪਹਿਲਾਂ ਤੁਸੀਂ ਜੀ ਸੁਖਮਨੀ ਸਾਹਿਬ ਗੁਟਕਾ ਸਾਹਿਬ ਜਿਹੜਾ ਨਾ ਉਹਦਾ ਸਟੀਕ ਆਉਂਦਾ, ਸਟੀਕ ਮਤਲਬ ਉਹਦੇ ਵਿੱਚ ਅਰਥ ਦੱਸੇ ਹੁੰਦੇ ਨੇ। ਕੋਈ ਵੀ ਵੱਡਾ ਗੁਰਦੁਆਰਾ ਸਾਹਿਬ ਜਿਹੜੇ ਹੁੰਦੇ ਆ ਨਾ, ਜਿੱਥੇ ਧਾਰਮਿਕ ਸਥਾਨ ਹੁੰਦੇ ਆ, ਜਿਹੜੇ ਆਪਣੇ ਪਿੰਡਾਂ ਵਿੱਚ ਗੁਰਦੁਆਰਾ ਸਾਹਿਬ ਹੁੰਦੇ ਆ, ਉੱਥੇ ਵੀ ਸ਼ਾਇਦ ਸਟੀਕ ਪਏ ਹੋਣ, ਤੁਸੀਂ ਜਾ ਕੇ ਪਤਾ ਕਰ ਲਿਓ। ਨਹੀਂ ਤਾਂ ਫਿਰ ਜਿਹੜੇ ਧਾਰਮਿਕ ਸਥਾਨ ਹੁੰਦੇ ਨੇ ਉੱਥੇ ਗੁਟਕਾ ਸਾਹਿਬ ਮਿਲ ਜਾਂਦੇ ਨੇ। ਸਟੀਕ, ਸੱਸਾ ਟੈਂਕਾ, ਟੈਂਕੇ ਨੂੰ ਵਿਹਾਰੀ ਕੱਕਾ, ਸਟੀਕ ਹੁੰਦਾ, ਮਤਲਬ ਕਿ ਉਹਦੇ ਵਿੱਚ ਅਰਥ ਦੱਸੇ ਹੁੰਦੇ ਨੇ। ਤੁਸੀਂ ਕੀ ਕਰਨਾ, ਹਰ ਰੋਜ਼ ਇੱਕ ਅਸ਼ਟਮਪਦੀ ਦੇ ਨਾ ਅਰਥ ਨਾਲ ਸਮਝਿਆ ਕਰੋ। ਪਹਿਲੀ ਅਸ਼ਟਮਪਦੀ ਤੋਂ ਸ਼ੁਰੂ ਕਰ ਲਿਓ, ਉਹਦੇ ਨਾਲ ਨਾ ਤੁਸੀਂ ਆਪ ਮਹਿਸੂਸ ਕਰੋਗੇ ਤੁਹਾਡਾ ਵਿਸ਼ਵਾਸ ਗੁਰੂ ਸਾਹਿਬ ਦੇ ਪ੍ਰਤੀ ਜਿਹੜਾ ਹੋਰ ਵੀ ਪੱਕਾ ਬਣਨਾ ਸ਼ੁਰੂ ਹੋ ਜਾਊਗਾ। ਤੁਹਾਨੂੰ ਸਮਝ ਆਉਣ ਲੱਗ ਜੂਗੀ ਵੀ ਗੁਰੂ ਸਾਹਿਬ ਨੇ ਕੀ ਕਿਹਾ ਕੀ ਨਹੀਂ ਕਿਹਾ। ਬਾਣੀ ਉਦੋਂ ਤੱਕ ਤੁਸੀਂ ਵਿਸ਼ਵਾਸ ਨਹੀਂ ਕਰ ਪਾਓਗੇ ਜਦ ਤੱਕ ਤੁਹਾਨੂੰ ਉਹਦੇ ਅਰਥ ਸਮਝ ਨਹੀਂ ਆਉਣ ਲੱਗਣਗੇ। ਮੇਰੇ ਕੋਲੇ ਵੀ ਸਟੀਕ ਗੁਟਕਾ ਸਾਹਿਬ ਹੈਗਾ, ਤੁਸੀਂ ਵੀ ਸਟੀਕ ਗੁਟਕਾ ਸਾਹਿਬ ਲਿਆਇਓ, ਉਹਦੇ ਨਾਲ ਅਰਥ ਪੜ੍ਹਨੇ ਜ਼ਰੂਰ ਸ਼ੁਰੂ ਕਰੋ। ਪੂਰੀ ਅਸ਼ਟਮਪਦੀ ਵੀ ਨਹੀਂ ਹੋ ਸਕਦੀ ਤਾਂ ਅੱਧੀ ਅਸ਼ਟਮਪਦੀ ਦੇ ਅਰਥ ਜ਼ਰੂਰ ਪੜ੍ਹਿਆ ਕਰੋ, ਉਹਦੇ ਨਾਲ ਤੁਹਾਡੀ ਜ਼ਿੰਦਗੀ ਟੋਟਲੀ ਬਦਲਣੀ ਸ਼ੁਰੂ ਹੋ ਜੂ। ਇਹ ਤਾਂ ਹੈਗਾ ਪਹਿਲਾ ਰਸਤਾ ਜਿਹੜਾ ਤੁਸੀਂ ਕਰਨਾ ਹੈ। ਹੁਣ ਜਿਹੜਾ ਦੂਸਰਾ ਰਸਤਾ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੀ ਹਾਂ, ਉਹ ਵੀ ਇਹਦੇ ਨਾਲ ਜੁੜਿਆ ਹੋਇਆ। ਦੇਖੋ, ਬਾਣੀ ਔਰ ਉਹ ਚੀਜ਼ ਜਿਹੜੀ ਦੂਸਰੀ ਸ਼ੇਅਰ ਕਰ ਰਹੀ ਹਾਂ, ਦੋਨੋਂ ਇੱਕ ਦੂਜੇ ਨਾਲ ਜੁੜੀਆਂ ਹੋਈਆਂ ਨੇ। ਉਹ ਹੈ ਦੇਖੋ ਜੀ, ਆਪਣੇ ਅੰਦਰ ਨਾ ਹਰ ਇਨਸਾਨ ਦੇ ਅੰਦਰ ਦੋ ਚੀਜ਼ਾਂ ਹੁੰਦੀਆਂ ਨੇ, ਇੱਕ ਤਾਂ ਹੁੰਦਾ ਸਕਾਰਾਤਮਕ, ਇੱਕ ਹੁੰਦਾ ਨਕਾਰਾਤਮਕ, ਯਾਨੀ ਕਿ positive ਤੇ negative. ਜਿਹੜਾ ਇੱਕ ਤਾਂ ਹੁੰਦਾ ਆਪਣੇ ਅੰਦਰ positive ਚੀਜ਼ ਜਿਹੜੀ ਆਪਾਂ ਨੂੰ positive ਕਰਦੀ ਆ, ਆਪਾਂ ਨੂੰ ਚੰਗਾ ਸੋਚਣ ਲਈ ਆਪਾਂ ਨੂੰ ਹੋਰ ਉਤਸ਼ਾਹਿਤ ਕਰਦੀ ਹੈ ਵੀ ਤੂੰ ਚੰਗਾ ਸੋਚ, positive ਕਰਦੀ ਹੈ ਵੀ ਤੂੰ ਚੰਗਾ ਇਨਸਾਨ ਹੈ, ਤੂੰ ਕਰ ਸਕਦਾ। ਇੱਕ ਹੁੰਦਾ negative. ਨੈਗੇਟਿਵਿਟੀ ਉਹ ਚੀਜ਼ ਹੁੰਦੀ ਆ ਜਿਹੜੀ ਆਪਾਂ ਨੂੰ ਕਈ ਵਾਰੀ ਆਪਣੇ ਦਿਮਾਗ 'ਚ ਨਹੀਂ ਆ ਸਕਦਾ, ਨਹੀਂ ਮੈਂ ਨਹੀਂ ਇਹ ਕਰ ਸਕਦਾ, ਨਹੀਂ ਮੈਥੋਂ ਇਹ ਹੋਣਾ ਹੀ ਨਹੀਂ, ਨਹੀਂ ਮੈਂ ਤੇ ਕਰ ਹੀ ਨਹੀਂ ਸਕਦਾ, ਮੈਂ ਕਾਮਯਾਬ ਹੋ ਹੀ ਨਹੀਂ ਸਕਦਾ। ਇਹ ਚੀਜ਼ ਹੁੰਦੀ ਆ ਨੈਗੇਟਿਵਿਟੀ, ਇਹਨੂੰ ਕਹਿੰਦੇ ਨੇ ਨਕਾਰਾਤਮਕ ਸੋਚ। ਇੱਕ ਹੁੰਦੀ ਆ ਸਕਾਰਾਤਮਕ ਸੋਚ। ਜਦੋਂ ਵੀ ਇੱਕ ਜ਼ਿੰਦਗੀ ਦੇ ਵਿੱਚ ਇੱਕ ਚੀਜ਼ ਨਾ ਪੱਲੇ ਬੰਨ੍ਹ ਲਓ ਆਪਣੇ ਲੜ ਮੈਂ ਇਹ ਚੀਜ਼ਾਂ ਦਾ ਬਦਲਾਵ ਕੀਤਾ ਜੀ ਆਪਦੀ ਜ਼ਿੰਦਗੀ ਦੇ ਵਿੱਚ ਤੇ ਮੈਂ ਬਹੁਤ ਫਰਕ ਮਹਿਸੂਸ ਕੀਤਾ ਆਪਦੀ ਜ਼ਿੰਦਗੀ ਦੇ ਵਿੱਚ। ਪਹਿਲੀ ਚੀਜ਼, ਤੁਸੀਂ ਕਦੇ ਵੀ ਇਹ ਨਹੀਂ ਸੋਚਣਾ ਜਾਂ ਬੋਲਣਾ ਵੀ ਨਹੀਂ ਹੈ ਤੁਸੀਂ ਗਲਤੀ ਦੇ ਨਾਲ ਵੀ ਮੈਂ ਨਹੀਂ ਕਰ ਸਕਦਾ, ਮੈਥੋਂ ਨਹੀਂ ਹੋ ਸਕਦਾ, ਮੇਰੇ ਕੋਲੇ ਇਹ ਚੀਜ਼ ਨਹੀਂ ਹੈ, ਮੈਂ ਇਹ ਕਰ ਹੀ ਨਹੀਂ ਸਕਦਾ। ਇਹ ਚੀਜ਼ਾਂ ਨਹੀਂ ਬੋਲਣੀਆਂ, ਕਿਉਂਕਿ ਜਿਹੜਾ ਸਾਡਾ ਸਕਾਰਾਤਮਕ ਸੋਚ ਹੈ ਨਾ, ਸਾਡਾ ਦਿਮਾਗ ਜਿਹੜੀ ਸਕਾਰਾਤਮਕ positive ਚੀਜ਼ ਹੈ, ਉਹ ਉਹਨੂੰ ਕੈਚ ਕਰ ਲੈਂਦਾ ਹੈ। ਕੈਚ ਕਰਕੇ ਫਿਰ ਉਹ ਕਹਿੰਦਾ ਵੀ ਜਦੋਂ ਇਹਨੇ ਹਾਰ ਹੀ ਮੰਨ ਲਈ ਹੈ ਵੀ ਇਹ ਕਹਿੰਦਾ ਮੈਂ ਕਰ ਹੀ ਨਹੀਂ ਸਕਦਾ, ਫਿਰ ਹੁਣ ਇਹ ਕਰ ਹੀ ਨਹੀਂ ਸਕਦਾ। ਅੱਛਾ, ਬਾਣੀ ਦੇ ਵਿੱਚ ਵੀ ਅਗਰ ਤੁਸੀਂ ਆਪਾਂ ਇਤਿਹਾਸ ਆਪਣਾ ਪੜ੍ਹਦੇ ਹਾਂ, ਪਹਿਲੇ ਪਾਤਸ਼ਾਹੀ ਗੁਰੂ ਨਾਨਕ ਦੇਵ ਜੀ ਜਦੋਂ ਆਪਣੇ ਦੋਸਤ ਨੂੰ ਮਿਲਣ ਜਾਂਦੇ ਆ, ਆਪਾਂ ਡਿਟੇਲ 'ਚ ਨਹੀਂ ਗੱਲ ਕਰਾਂਗੇ, ਮੋਟੀ-ਮੋਟੀ ਗੱਲ ਕਰਾਂਗੇ। ਜਦੋਂ ਉਹਨਾਂ ਨੂੰ ਮਿਲਣ ਜਾਂਦੇ ਆ, ਉਹਨਾਂ ਦੀ ਇੱਕ ਜਿਹੜੀ ਵਾਈਫ ਹੁੰਦੀ ਆ ਦੋਸਤ ਦੀ, ਉਹ ਕੀ ਕਹਿੰਦੀ ਹੈ ਕਿ ਹੈ ਨਹੀਂ ਗੇ ਘਰ, ਹੈ ਨਾ। ਉਸ ਤੋਂ 2-3 ਵਾਰੀ ਫਿਰ ਗੁਰੂ ਸਾਹਿਬ ਜੀ ਪੁੱਛਦੇ ਨੇ ਪਹਿਲੇ ਪਾਤਸ਼ਾਹੀ, ਫਿਰ ਕਹਿੰਦੀ ਹੈ ਹੈ ਨਹੀਂ ਹੈ। ਤਾਂ ਫਿਰ ਮਹਾਰਾਜ ਕੀ ਕਹਿੰਦੇ ਨੇ, ਜੇ ਨਹੀਂ ਹੈ ਤਾਂ ਨਹੀਂ ਸਹੀ, ਹੈ ਹੀ ਨਹੀਂ ਹੁਣ, ਹੈ ਨਾ। ਸੋ ਇਹ ਚੀਜ਼ ਪਰਮਾਤਮਾ ਨੇ ਵੀ ਆਪਾਂ ਨੂੰ ਸਿੱਖਿਆ ਦਿੱਤੀ ਹੈ ਵੀ ਕਦੇ ਵੀ ਜੋ ਚੀਜ਼ ਕਦੇ ਵੀ ਨਾ ਸ਼ਬਦ ਇਸਤੇਮਾਲ ਨਾ ਕਰੋ। ਨਹੀਂ, ਜੇ ਆਪਾਂ ਨੂੰ ਪਰਮਾਤਮਾ, ਕਈ ਲੋਕ ਇੱਦਾਂ ਦੇ ਵੀ ਦੇਖੇ ਨੇ, ਮੈਂ ਆਪਣੇ ਹਸਬੈਂਡ ਨੂੰ ਵੀ ਇਹ ਚੀਜ਼ ਸਮਝਾਉਂਦੀ ਹੁੰਦੀ ਹਾਂ। ਜੇ ਕਈ ਵਾਰੀ ਆਪਾਂ ਤੋਂ ਕੋਈ ਹੁੰਦਾ ਨਾ, ਆਪਾਂ ਕਿਸੇ ਨੂੰ ਦੇਖਦੇ ਹਾਂ ਪੈਸਾ ਉਧਾਰ ਮੰਗਦਾ ਕੋਈ, ਅਗਲਾ ਕਹਿੰਦਾ 100 ਰੁਪਇਆ ਦੇ ਦੇ ਜਾਂ 200 ਦੇ ਦੇ, ਕਈ ਵਾਰੀ ਅਗਲੇ ਕੋਲੇ ਹੁੰਦੇ ਆ, ਅਗਲਾ ਜਾਣ ਕੇ ਕਹਿ ਦਿੰਦਾ ਨਹੀਂ ਹੈਗੇ, ਹੈ ਨਾ। ਇਸ ਤੋਂ ਬਿਹਤਰ ਹੈ ਦੱਸ ਦਿਓ ਵੀ ਹੈਗੇ ਆ ਵੀਰੇ, ਸਾਨੂੰ ਜ਼ਰੂਰਤ ਹੈ। ਲੇਕਿਨ ਅਗਰ ਨਹੀਂ ਸ਼ਬਦ ਜਿਹੜਾ ਆਪਾਂ ਇਸਤੇਮਾਲ ਕਰਦੇ ਹਾਂ, ਉਹ ਸਾਨੂੰ ਬਹੁਤ ਪੁੱਠੇ ਰਸਤੇ ਲੈ ਜਾਂਦਾ, negative ਕਰ ਦਿੰਦਾ ਸਾਨੂੰ ਬਹੁਤ ਜ਼ਿਆਦਾ। ਕਦੇ ਵੀ ਨਹੀਂ, ਨਾ, ਜਾਂ ਇੱਕ ਆਪਾਂ ਨਾ ਸ਼ਬਦ ਇਸਤੇਮਾਲ ਕਰਦੇ ਹਾਂ, ਜੇਕਰ, ਜੇ ਮੈਂ ਇਹ ਕਰ ਲੈਂਦਾ, ਜੇ ਮੈਂ ਉਹ ਕਰ ਲੈਂਦਾ ਤਾਂ ਫਿਰ ਅੱਜ ਇੱਦਾਂ ਹੋਣਾ ਸੀ। ਆਪਾਂ ਸੋਚਦੇ ਹਾਂ ਨਾ, ਜੇ ਮੈਂ ਫਲਾਨੀ ਪੜ੍ਹਾਈ ਕਰ ਲੈਂਦਾ ਤਾਂ ਮੈਂ ਅੱਜ ਆਹ ਅਫਸਰ ਹੋਣਾ ਸੀ। ਤਾਂ ਫਿਰ ਉਹ ਚੀਜ਼ ਵੀ ਸਾਨੂੰ negative ਵੱਲ ਲੈ ਕੇ ਜਾਂਦੀ ਹੈ, ਕਿਉਂਕਿ ਫਿਰ ਆਪਾਂ ਉੱਥੇ ਸੋਚਣਾ ਸ਼ੁਰੂ ਕਰ ਦਿੰਦੇ ਹਾਂ, ਹੈ ਨਾ। ਤਾਂ ਵੀ ਆਪਾਂ ਕੀ ਸੋਚਦੇ ਹਾਂ ਵੀ ਮੈਂ ਕਰ ਨਹੀਂ ਪਾਇਆ, ਮੈਥੋਂ ਹੋ ਨਹੀਂ ਪਾਇਆ। ਫਿਰ ਆਪਣਾ ਜਿਹੜੀ ਸਕਾਰਾਤਮਕ ਸੋਚ ਆਪਾਂ ਨੂੰ positive ਕਰਨਾ ਹੁੰਦਾ, ਉਹਦੀ ਬਜਾਏ ਨਕਾਰਾਤਮਕ ਸੋਚ ਉਸਨੂੰ ਕੈਚ ਕਰ ਲੈਂਦੀ ਹੈ, ਫੜ ਲੈਂਦੀ ਹੈ ਉਸ ਚੀਜ਼ ਨੂੰ, ਫਿਰ ਉਹ ਉਸੇ 'ਤੇ ਕੰਮ ਕਰਨਾ ਸ਼ੁਰੂ ਕਰ ਦਿੰਦੀ ਹੈ ਵੀ ਇਹ ਕਹਿ ਰਿਹਾ ਮੈਂ ਕਰ ਨਹੀਂ ਸਕਦਾ, ਸੋ ਇਹ ਕਰ ਹੀ ਨਹੀਂ ਸਕਦਾ। ਇਹ ਚੀਜ਼ਾਂ ਜੀ ਸਮਝ ਲਓ, ਇਹਨਾਂ ਨੂੰ ਮੰਨ ਲਓ। ਹੁਣ ਤੁਸੀਂ ਕਰਨਾ ਕੀ ਹੈ, ਤੁਸੀਂ ਸਵੇਰੇ ਉੱਠਣਾ, ਜਿਹੜਾ ਮੇਨ ਸ਼ਬਦ ਮੈਂ ਤੁਹਾਨੂੰ ਦੱਸ ਰਹੀ ਹਾਂ, ਸਵੇਰੇ ਉੱਠਣਾ। ਸਵੇਰੇ ਦੇਖੋ ਆਪਾਂ ਨਾ ਇੱਕ ਚੀਜ਼ ਮੈਂ ਬਹੁਤ ਵਾਰੀ ਤੁਹਾਨੂੰ ਦੱਸਿਆ ਵੀ ਅੰਮ੍ਰਿਤ ਵੇਲੇ ਉੱਠਿਆ ਕਰੋ, ਅੰਮ੍ਰਿਤ ਵੇਲੇ ਉੱਠ ਕੇ ਬਾਣੀ ਜਪਿਆ ਕਰੋ। ਬਹੁਤ ਸਾਰੇ ਮੈਨੂੰ ਕਮੈਂਟ ਆਉਂਦੇ ਆ ਵੀ ਦੀਦੀ ਅਸੀਂ ਦਿਨੇ ਪਾਠ ਕਰ ਲਈਏ ਜਾਂ ਅਸੀਂ, ਹੈ ਨਾ। ਦੇਖੋ ਜੀ, ਜਿਹੜਾ ਕਾਰਨ ਹੈ ਨਾ, ਜਿਹੜਾ ਗੁਰੂ ਸਾਹਿਬ ਨੇ ਆਪਾਂ ਨੂੰ ਅੰਮ੍ਰਿਤ ਵੇਲਾ ਦਿੱਤਾ, ਉਹ ਕਿਉਂ ਦਿੱਤਾ? ਕਿਉਂਕਿ ਸਵੇਰੇ ਜਦੋਂ ਆਪਾਂ ਸੌਂ ਕੇ ਉੱਠਦੇ ਹਾਂ, ਆਪਣਾ ਜਿਹੜਾ ਦਿਮਾਗ ਹੁੰਦਾ ਨਾ ਬਹੁਤ ਫਰੈਸ਼ ਹੁੰਦਾ, ਤਾਜ਼ਾ ਹੁੰਦਾ, ਆਪਣੇ ਦਿਮਾਗ ਅੰਦਰ ਕੋਈ ਸੋਚ ਨਹੀਂ ਚੱਲ ਰਹੀ ਹੁੰਦੀ, ਆਪਣਾ ਦਿਮਾਗ ਸ਼ਾਂਤ ਹੁੰਦਾ, ਆਲੇ ਦੁਆਲੇ ਕੋਈ ਸ਼ੋਰ ਸ਼ਰਾਬਾ ਨਹੀਂ ਹੁੰਦਾ, ਆਲੇ ਦੁਆਲੇ ਸਭ ਸ਼ਾਂਤੀ ਹੁੰਦੀ ਆ।
ਤਾਂ ਫਿਰ ਉਹਦੇ ਨਾਲ ਕੀ ਆਪਾਂ ਜਦੋਂ ਬਾਣੀ ਜਪਣ ਬਹਿੰਦੇ ਹਾਂ ਨਾ, ਤਾਂ ਆਪਣਾ ਮਨ ਬਹੁਤ ਜੁੜਦਾ ਬਾਣੀ ਦੇ ਨਾਲ, ਆਪਣਾ ਧਿਆਨ ਇੱਧਰ ਉੱਧਰ ਭਟਕਦਾ ਨਹੀਂ। ਜੇ ਆਪਾਂ ਦਿਨੇ ਪਾਠ ਕਰਾਂਗੇ, ਖੜਕਾ ਹੋ ਗਿਆ ਬਾਹਰ, ਤਾਂ ਆਪਣਾ ਧਿਆਨ ਜਿਹੜਾ ਉੱਧਰ ਚਲਿਆ ਜਾਂਦਾ। ਸੋ ਕੋਸ਼ਿਸ਼ ਕਰੋ ਅੰਮ੍ਰਿਤ ਵੇਲਾ, ਅੰਮ੍ਰਿਤ ਵੇਲਾ ਅਗਰ ਗੁਰੂ ਸਾਹਿਬਾਨਾਂ ਨੇ ਬਖਸ਼ਿਆ ਨਾ, ਉਹਦੇ ਪਿੱਛੇ ਕਾਰਨ ਹੈ, ਕਿਉਂਕਿ ਅੰਮ੍ਰਿਤ ਵੇਲੇ ਜਿਹੜੀ ਵੀ ਸੋਚ ਰੱਖ ਕੇ ਆਪਾਂ ਪਾਠ ਕਰਦੇ ਹਾਂ ਉਹ ਹਮੇਸ਼ਾ ਪੂਰੀ ਹੁੰਦੀ ਹੈ। ਕਾਰਨ ਕੀ ਹੈ? ਕਿਉਂਕਿ ਉਸ ਟਾਈਮ ਸਾਡਾ ਦਿਮਾਗ ਜਿਹੜਾ ਹੁੰਦਾ positive ਹੁੰਦਾ, ਸਾਡਾ ਦਿਮਾਗ ਸ਼ਾਂਤ ਹੁੰਦਾ ਉਸ ਟਾਈਮ। ਤੁਸੀਂ ਕੀ ਕਰਨਾ, ਇੱਕ ਤਾਂ ਤੁਸੀਂ ਅੰਮ੍ਰਿਤ ਵੇਲੇ ਉੱਠ ਕੇ ਪਾਠ ਜ਼ਰੂਰ ਕਰਨਾ, ਇਹ ਆਪਣਾ ਰੂਟੀਨ ਬਣਾ ਲਓ। ਦੇਖੋ ਕਈ ਮੈਨੂੰ ਕਮੈਂਟ ਆਉਂਦੇ ਆ, ਦੀਦੀ ਉੱਠਿਆ ਨਹੀਂ ਜਾਂਦਾ। ਦੇਖੋ ਜੀ, ਕੁਛ ਪਾਉਣ ਲਈ ਕੁਛ ਖੋਣਾ ਪੈਂਦਾ। ਅਗਰ ਗੁਰੂ ਸਾਹਿਬ ਦੀ ਆਪਾਂ ਕਿਰਪਾ ਪਾਉਣੀ ਆ, ਅਗਰ ਆਪਾਂ ਚਾਹੁੰਦੇ ਆ ਸਾਡੀ ਜ਼ਿੰਦਗੀ ਵਧੀਆ ਹੋ ਜਾਵੇ, ਸਾਡੀ ਜ਼ਿੰਦਗੀ ਦੇ ਵਿੱਚੋਂ ਦੁੱਖ ਕੱਟੇ ਜਾਣ, ਤਾਂ ਫਿਰ ਉਹਦੇ ਲਈ ਆਪਾਂ ਨੂੰ ਅੰਮ੍ਰਿਤ ਵੇਲੇ ਉੱਠਣਾ ਹੀ ਪਊਗਾ। ਹਾਂ, ਅਗਰ ਤੁਸੀਂ ਪੰਜੇ ਬਾਣੀਆਂ ਨਹੀਂ ਜਪ ਸਕਦੇ, ਤੁਸੀਂ ਅੰਮ੍ਰਿਤ ਵੇਲੇ ਉੱਠ ਕੇ ਸੁਖਮਨੀ ਸਾਹਿਬ ਨਹੀਂ ਜਪ ਸਕਦੇ, ਤਾਂ ਤੁਸੀਂ ਸਿਰਫ ਜਪਜੀ ਸਾਹਿਬ ਤੇ ਚੌਪਈ ਸਾਹਿਬ ਦਾ ਪਾਠ ਕਰ ਲਓ। ਅਗਰ ਚੌਪਈ ਸਾਹਿਬ ਵੀ ਨਹੀਂ ਕਰ ਸਕਦੇ ਤਾਂ ਘੱਟੋ ਘੱਟ ਜਪਜੀ ਸਾਹਿਬ ਦਾ ਪਾਠ ਜ਼ਰੂਰ ਕਰੋ ਅੰਮ੍ਰਿਤ ਵੇਲੇ ਉੱਠ ਕੇ। ਉਸ ਤੋਂ ਬਾਅਦ ਅਰਦਾਸ ਜ਼ਰੂਰ ਕਰੋ, ਫਿਰ ਤੁਹਾਡਾ ਦਿਮਾਗ ਉਸ ਟਾਈਮ ਸ਼ਾਂਤ ਹੁੰਦਾ ਹੈ ਨਾ। ਫਿਰ ਉਸ ਟਾਈਮ ਤੁਸੀਂ ਕੀ ਕਰਨਾ ਹੈ, 5 ਮਿੰਟ ਬੈਠ ਜਾਓ। 5 ਮਿੰਟ ਬੈਠ ਕੇ ਅੱਖਾਂ ਬੰਦ ਕਰ ਲਓ। ਅੱਖਾਂ ਬੰਦ ਕਰਕੇ ਤੁਸੀਂ ਆਪਣੇ ਆਪ ਨੂੰ ਕੁਛ ਗੱਲਾਂ ਕਹਿਣੀਆਂ ਨੇ। ਉਹ ਗੱਲਾਂ ਕਿਉਂ ਕਹਿਣੀਆਂ ਨੇ? ਜਿਹੜਾ ਤੁਹਾਡਾ ਸਕਾਰਾਤਮਕ ਸੋਚ ਆ ਉਹਨੂੰ ਕੈਚ ਕਰ ਲੂਗੀ, ਉਹਨੂੰ ਫੜ ਲੂਗੀ। ਇਹ ਚੀਜ਼ ਮੈਂ ਨਹੀਂ ਕਹਿੰਦੀ ਜੀ, ਇਹ ਚੀਜ਼ ਸਾਇੰਸ ਕਹਿੰਦੀ ਆ। ਜੋ ਚੀਜ਼ ਆਪਾਂ ਆਪਣੇ ਦਿਮਾਗ ਨੂੰ ਸਵੇਰੇ ਦੱਸਾਂਗੇ ਵੀ ਤੂੰ ਆਹ ਕਰਨੀ ਹੈ, ਸਾਡੇ ਅੰਦਰ ਜਿਹੜੀ ਸਕਾਰਾਤਮਕ ਸੋਚ ਆ, ਯਾਨੀ ਕਿ positive ਸੋਚ ਆ, ਉਹਨੂੰ ਆਪਾਂ ਔਰਡਰ ਦੇਣਾ ਵੀ ਤੂੰ ਆਹ ਕਰਨਾ, ਉਹ ਉਹੀ ਚੀਜ਼ ਕਰੂਗਾ। ਠੀਕ ਹੈ, ਤੁਸੀਂ ਕੀ ਕਹਿਣਾ ਆਪਣੇ ਆਪ ਨੂੰ? ਤੁਸੀਂ ਕਹਿਣਾ ਵੀ ਮੈਂ ਕਾਮਯਾਬ ਹੋ ਸਕਦਾ, ਮੈਂ ਬਹੁਤ ਖੁਸ਼ ਹਾਂ, ਮੇਰੇ ਅੰਦਰ ਬਹੁਤ ਸਾਰੀ positive ਹੈ, ਮੇਰੇ ਅੰਦਰ ਬਹੁਤ ਸਾਰੀ ਚੰਗੀ ਸੋਚ ਹੈ, ਮੇਰੇ ਅੰਦਰ ਸਕਾਰਾਤਮਕ ਸੋਚ ਹੈ। ਇਹ ਚੀਜ਼ਾਂ ਨੂੰ ਲਿਖ ਲਿਓ ਜੀ ਚਾਹੇ। ਤੇ ਉਸ ਤੋਂ ਬਾਅਦ ਤੁਸੀਂ ਕਹਿਣਾ ਗਾ ਕਿ ਕੋਈ ਇਹੋ ਜਿਹੀ ਚੀਜ਼ ਨਹੀਂ, ਕੋਈ ਇਹੋ ਜਿਹਾ ਕੰਮ ਨਹੀਂ ਜੋ ਮੈਂ ਕਰ ਨਹੀਂ ਸਕਦਾ। ਮੈਂ ਹਰ ਕੰਮ ਕਰ ਸਕਦਾ, ਮੈਂ ਹਰ ਕੰਮ ਦੇ ਵਿੱਚ ਕਾਮਯਾਬ ਹੋ ਸਕਦਾ ਜਾਂ ਸਕਦੀ ਹਾਂ। ਠੀਕ ਹੈ ਜੀ। ਅਗਰ ਤੁਸੀਂ ਗਰੀਬ ਹੋ, ਤੁਸੀਂ ਇਹ ਵੀ ਕਹਿ ਸਕਦੇ ਹੋ ਮੈਂ ਗਰੀਬ ਹਾਂ ਪਰ ਮੈਂ ਅਮੀਰ ਬਣ ਸਕਦਾ ਤੇ ਮੈਂ ਬਣੂੰਗਾ। ਮੇਰਾ ਆਹ ਕੰਮ ਜਿਹੜਾ ਬਹੁਤ ਸੋਹਣਾ ਚੱਲਣਾ ਸ਼ੁਰੂ ਹੋ ਗਿਆ ਤੇ ਆਉਣ ਵਾਲੇ ਟਾਈਮ ਦੇ ਵਿੱਚ ਮੇਰਾ ਇਹ ਕੰਮ ਬਹੁਤ ਜ਼ਿਆਦਾ ਚੱਲੂਗਾ। ਠੀਕ ਹੈ, ਗਾ ਤੇ ਰਿਹਾ, ਇਸ ਟਾਈਮ ਹੋ ਰਿਹਾ ਤੇ ਹੋਊਗਾ, ਇਹ ਦੋ ਸ਼ਬਦਾਂ ਤੇ ਜ਼ੋਰ ਤੁਸੀਂ ਰੱਖਣਾ। ਠੀਕ ਆ। ਉਸ ਤੋਂ ਇਲਾਵਾ ਤੁਸੀਂ ਕੀ ਕਹਿਣਾ ਗਾ ਆਪਣੇ ਆਪ ਨੂੰ ਕਿ ਮੈਨੂੰ ਕੋਈ ਵੀ ਹਰਾ ਨਹੀਂ ਸਕਦਾ, ਮੈਂ ਜ਼ਿੰਦਗੀ ਦੇ ਵਿੱਚ ਹਾਰਨ ਲਈ ਪੈਦਾ ਨਹੀਂ ਹੋਇਆ, ਮੈਂ ਕਾਮਯਾਬ ਹੋ ਰਿਹਾ ਤੇ ਮੈਂ ਕਾਮਯਾਬ ਹੋਊਂਗਾ ਹੀ ਹੋਊਂਗਾ। ਮੈਨੂੰ ਪੂਰਾ ਪੱਕਾ ਵਿਸ਼ਵਾਸ ਹੈ, ਮੈਂ ਇਹ ਚੀਜ਼ ਕਰੂੰਗਾ ਹੀ ਕਰੂੰਗਾ। ਇਹ ਚੀਜ਼ਾਂ ਤੁਸੀਂ 5 ਮਿੰਟ ਆਪਣੇ ਆਪ ਨੂੰ ਬੋਲਣੀਆਂ। ਉਹਦੇ ਨਾਲ ਕੀ ਹੋਊ? ਸ਼ੁਰੂ ਦੇ ਵਿੱਚ ਜੀ ਤੁਹਾਡਾ ਦਿਮਾਗ ਤੁਹਾਡਾ ਸਾਥ ਨਹੀਂ ਦਊਗਾ, ਸ਼ੁਰੂ ਦੇ ਵਿੱਚ ਤੁਹਾਡਾ ਦਿਮਾਗ ਕਿਤੇ ਹੋਰ ਚੱਲਣ ਦੀ ਕੋਸ਼ਿਸ਼ ਕਰੂਗਾ, ਪਰ ਅੰਮ੍ਰਿਤ ਵੇਲੇ 5 ਮਿੰਟ ਇਹ ਚੀਜ਼ ਤੁਸੀਂ ਬੋਲਣੀ ਆ। ਅਗਰ ਤੁਸੀਂ ਦਿਨ ਦੇ ਵਿੱਚ ਵੀ 5-5 ਮਿੰਟ ਇਹ ਚੀਜ਼ ਬੋਲ ਲਈ 3 ਵਾਰ, ਮੰਨ ਲਓ ਇੱਕ ਵਾਰੀ ਸਵੇਰੇ ਬੋਲ ਲਈ, ਇੱਕ ਵਾਰੀ ਦੁਪਹਿਰੇ ਬੋਲ ਲਈ, ਇੱਕ ਵਾਰੀ ਆਥਣ ਦੇ ਟਾਈਮ ਬੋਲ ਲਈ, ਤਾਂ ਫਿਰ ਤੁਸੀਂ ਦੇਖੋਗੇ ਤੁਹਾਡੀ ਜ਼ਿੰਦਗੀ ਦੇ ਵਿੱਚ ਨਾ ਇਹ ਹਫ਼ਤੇ ਬਾਅਦ ਤੁਹਾਨੂੰ ਮਹਿਸੂਸ ਹੋਣ ਲੱਗ ਜੂਗਾ, ਤੁਹਾਡੀ negative ਸੋਚ positive ਹੋਣ ਲੱਗ ਜੂਗੀ, ਤੁਸੀਂ positive ਹੋਣ ਲੱਗ ਜਾਓਗੇ, ਤੁਹਾਡਾ ਗੁਰੂ ਸਾਹਿਬ ਪ੍ਰਤੀ ਜਿਹੜਾ ਵਿਸ਼ਵਾਸ ਆ ਉਹ ਵੀ ਵਧਣ ਲੱਗ ਜੂਗਾ। ਦੇਖੋ, ਜਦੋਂ gurbani ਦੇ ਅਰਥ ਵੀ ਤੁਸੀਂ ਸਮਝਣੇ ਸ਼ੁਰੂ ਕਰਤੇ, ਉਧਰੋਂ positive ਚੀਜ਼ਾਂ ਬੋਲਣੀਆਂ ਸ਼ੁਰੂ ਕਰਤੀਆਂ, ਮੈਂ ਤੁਹਾਨੂੰ ਲਿਖ ਕੇ ਦਿੰਨੀ ਆ ਇਹ ਚੀਜ਼, ਤੁਹਾਨੂੰ ਕੋਈ ਨਹੀਂ ਹਰਾ ਸਕਦਾ, ਕੋਈ ਇਹੋ ਜਿਹਾ ਕੰਮ ਨਹੀਂ ਜੋ ਤੁਸੀਂ ਕਰ ਨਹੀਂ ਸਕਦੇ। ਤੁਸੀਂ ਹਮੇਸ਼ਾ ਇਹ ਸੋਚਣਾ, ਆਪਣੇ ਆਪ ਨੂੰ ਇਹ ਕਹਿਣਾ ਵੀ ਕੋਈ ਇਹੋ ਜਿਹਾ ਕੰਮ ਨਹੀਂ ਜੋ ਮੈਂ ਨਹੀਂ ਕਰ ਸਕਦਾ ਜਾਂ ਮੈਂ ਨਹੀਂ ਕਰ ਸਕਦੀ, ਪਰ ਹਾਂ ਜੋ ਮੈਂ ਕਰ ਸਕਦਾ ਉਹ ਹੋਰ ਕੋਈ ਨਹੀਂ ਕਰ ਸਕਦਾ। ਮੈਂ ਸਭ ਤੋਂ ਅਲੱਗ ਆ, ਮੈਂ ਸਭ ਤੋਂ ਡਿਫਰੈਂਟ ਆ ਤੇ ਪਰਮਾਤਮਾ ਨੇ ਮੈਨੂੰ ਸ਼ਕਤੀ ਦਿੱਤੀ ਹੈ ਕਿ ਮੈਂ ਆਪਣੇ ਆਪ ਨੂੰ ਸੁਧਾਰ ਸਕਾਂ, ਆਪਣੀ ਜ਼ਿੰਦਗੀ ਨੂੰ ਸੁਧਾਰ ਸਕਾਂ। ਇਹਨਾਂ ਚੀਜ਼ਾਂ ਦਾ ਜੀ ਅੱਜ ਦੇ ਟਾਈਮ ਵਿੱਚ ਜ਼ਿਆਦਾ ਜ਼ਿਆਦਾ ਲੋੜ ਹੈ, ਕਿਉਂਕਿ ਅੱਜ ਦੇ ਟਾਈਮ ਵਿੱਚ ਆਪਾਂ negative ਬਹੁਤ ਜ਼ਿਆਦਾ ਹੋ ਰਹੇ ਹਾਂ। ਇਹ ਉਹ ਚੀਜ਼ਾਂ ਨੇ ਜੀ ਜਿਹੜੀਆਂ ਮੈਂ ਖੁਦ ਫੋਲੋ ਕਰ ਰਹੀ ਹਾਂ ਤੇ ਮੈਂ ਕੀਤੀਆਂ ਨੇ। ਮੈਂ ਪਹਿਲਾਂ ਵੀ ਵੀਡੀਓ ਦੇ ਵਿੱਚ ਦੱਸਿਆ, ਪਹਿਲਾਂ ਵੀ ਕਈ ਵਾਰੀ, ਅੱਜ ਵੀ ਦੱਸ ਰਹੀ ਹਾਂ ਵੀ ਮੈਂ ਇੰਨੀ ਜ਼ਿਆਦਾ negative ਹੋ ਗਈ ਸੀ, ਮੈਂ ਘਰ ਦੀ ਸਫਾਈ ਕਰਨੀ ਬੰਦ ਕਰਤੀ ਸੀ, ਮੈਂ ਨਹਾਉਣਾ ਬੰਦ ਕਰਤਾ ਸੀ, ਮੈਂ ਸਾਫ਼ ਕੱਪੜੇ ਪਾਉਣਾ ਬੰਦ ਕਰਤਾ ਸੀ, ਮੈਂ ਸਿਰ ਵਾਹੁਣਾ ਬੰਦ ਕਰਤਾ ਸੀ। ਕਈ ਕਈ ਦਿਨ ਮੈਂ ਸਿਰ ਹੀ ਨਹੀਂ ਸੀ ਵਾਹੁੰਦੀ, 3-3 4-4 ਦਿਨ। ਇੰਨੀ ਜ਼ਿਆਦਾ negative ਹੋ ਗਈ ਸੀ ਮੈਂ, ਮੈਨੂੰ ਲੱਗਦਾ ਸੀ ਵੀ ਜ਼ਿੰਦਗੀ ਖਤਮ ਹੈ, ਬਸ ਮੈਂ ਖਤਮ ਆ, ਮੈਨੂੰ ਇਹ ਮਹਿਸੂਸ ਹੋਣ ਲੱਗ ਗਿਆ ਸੀ। ਲੇਕਿਨ ਉਸ ਤੋਂ ਬਾਅਦ ਜਦੋਂ gurbani ਜਪਣੀ ਸ਼ੁਰੂ ਕੀਤੀ, ਨਾਲ ਨਾਲ positive ਆਪਦੇ ਆਪ ਨੂੰ ਕਰਨ ਵਾਸਤੇ ਇਹ ਮਤਲਬ ਕਿ ਇਹ ਚੀਜ਼ਾਂ ਨੂੰ ਬੋਲਣਾ ਸ਼ੁਰੂ ਕੀਤਾ, ਤਾਂ ਮੇਰੀ ਜ਼ਿੰਦਗੀ ਅੱਜ ਤੁਸੀਂ ਦੇਖ ਸਕਦੇ ਹੋ ਮੇਰੇ ਅੰਦਰ ਕਿੰਨੀ ਜ਼ਿਆਦਾ ਮਤਲਬ ਕਹਿੰਦੇ ਨੇ ਕੌਨਫੀਡੈਂਸ ਜਿਹੜਾ ਹੈਗਾ ਉਹ ਆ ਚੁੱਕਿਆ। ਉਹ ਕਿਸ ਚੀਜ਼ ਕਰਕੇ ਆਇਆ? ਇੱਕ gurbani ਕਰਕੇ, ਉਹਨਾਂ ਦੇ ਅਰਥ ਸਮਝੇ, ਦੂਸਰੀ ਇਹ ਚੀਜ਼ ਬੋਲਣ ਕਰਕੇ। ਸੋ ਤੁਸੀਂ ਵੀ ਡੇਲੀ ਇਹ ਚੀਜ਼ ਫੋਲੋ ਕਰਨੀ ਆ ਤੇ ਉਮੀਦ ਕਰਦੀ ਹਾਂ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਆ ਉਹ ਵਧੀਆ ਲੱਗੀ ਹੋ। ਇੱਦਾਂ ਦੀਆਂ ਹੋਰ ਬਹੁਤ ਸਾਰੀਆਂ ਚੀਜ਼ਾਂ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਜਿਹੜੀਆਂ ਤੁਹਾਡੀ ਜ਼ਿੰਦਗੀ ਬਦਲ ਦੇਣਗੀਆਂ, ਜਿਹੜੀਆਂ ਮੈਂ ਖੁਦ ਅਜ਼ਮਾਈਆਂ ਹੋਈਆਂ ਨੇ। ਸੋ ਇੱਦਾਂ ਦੀ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਚਲੋ ਜੀ, ਹੁਣ ਵੀਡੀਓ ਦਾ ਵੀ ਕਰਦੇ ਹਾਂ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਲਈ ਜੀ ਸਤਿ ਸ਼੍ਰੀ ਅਕਾਲ ਜੀ।